ਜਾਣੋ ਹਰ ਮਹੀਨੇ ਕਿੰਨਾ ਕਮਾਉਂਦੇ ਨੇ Zomato ਤੇ Swiggy ਡਿਲੀਵਰੀ ਬੁਆਏਜ਼। ਕਿੰਨੀ ਹੋਵੇਗੀ ਇੱਕ ਦਿਨ ਦੀ ਕਮਾਈ, ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੇਕਰ ਡਿਲੀਵਰੀ ਹੋਵੇ ਲੰਬੀ ਦੂਰੀ ਤੇ ਕੀ ਲੈਂਦੇ ਨੇ ਡਿਲੀਵਰੀ ਬੁਆਏਜ਼ ਉੱਚੀਆਂ ਫੀਸਾਂ? ਦਰਅਸਲ Zomato, Swiggy ਵਰਗੀਆਂ ਕਈ ਐਪਸ ਲਗਭਗ ਹਰ ਮੋਬਾਈਲ 'ਚ ਦਿਖਾਈ ਦਿੰਦੀਆਂ ਨੇ। ਅਜਿਹਾ ਇਸ ਲਈ ਵੀ ਹੈ ਕਿਉਂਕਿ ਇਸ ਦੀ ਮਦਦ ਨਾਲ ਮਨਪਸੰਦ ਰੈਸਟੋਰੈਂਟ ਦਾ ਖਾਣਾ ਇੱਕ ਵਾਰ ਕਲਿੱਕ ਕਰਨ ਨਾਲ ਸਿੱਧਾ ਘਰ ਦੇ ਵਿੱਚ ਪਲੇਟ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ। ਹੁਣ ਇਸ ਪ੍ਰਕਿਰਿਆ ਨੂੰ ਪੂਰਾ ਕਰਨ 'ਚ ਸਭ ਤੋਂ ਵੱਡੀ ਭੂਮਿਕਾ ਡਿਲੀਵਰੀ ਬੁਆਏ ਨਿਭਾਉਂਦੇ ਨੇ, ਜੋ ਰੈਸਟੋਰੈਂਟ ਤੋਂ ਤੁਹਾਡੇ ਘਰ ਖਾਣਾ ਲੈ ਕੇ ਆਉਂਦੇ ਨੇ। ਵੱਡਾ ਸਵਾਲ ਇਹ ਹੈ ਕਿ ਇਹ ਡਿਲੀਵਰੀ ਬੁਆਏ ਕਿੰਨੀ ਕਮਾਈ ਕਰਦੇ ਹਨ, ਜੋ ਸਾਰਾ ਦਿਨ ਸ਼ਹਿਰ ਦੇ ਵਿੱਚ ਘੁੰਮਦੇ ਰਹਿੰਦੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਅਜਿਹੀ ਡਿਲੀਵਰੀ ਬੁਆਏਜ਼ ਦੇ ਨਾਲ ਗੱਲਬਾਤ ਹੋਈ, ਜਿਸ ਦੇ ਵਿੱਚ ਦੱਸਿਆ ਗਿਆ ਤਾਂ ਇੱਕ ਡਿਲੀਵਰੀ ਬੁਆਏ ਤੋਂ ਪੁੱਛਿਆ ਗਿਆ ਕਿ ਉਹਨਾਂ ਦੀ ਤਨਖਾਹ ਕਿੰਨੀ ਹੈ, ਤਾਂ ਆਸ-ਪਾਸ ਖੜੇ ਲੋਕ ਵੀ ਉਹਨਾਂ ਦੀ ਗੱਲ ਸੁਣ ਕੇ ਹੈਰਾਨ ਹੋ ਗਏ। ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਉਹ ਕਿੰਨੀ ਕਮਾਈ ਕਰਦੇ ਨੇ, ਤਾਂ ਜਵਾਬ ਆਇਆ 1500 ਤੋਂ 2000 ਇੱਕ ਦਿਨ 'ਚ ਉਹ ਆਸਾਨੀ ਦੇ ਨਾਲ ਕਮਾ ਲੈਂਦੇ ਨੇ। ਫਿਰ ਇੱਕ ਹਫ਼ਤੇ ਦੇ ਵਿੱਚ ਉਹ 10,000 ਤੋਂ 12,000 ਹੋ ਜਾਵੇਗੀ। 40 ਤੋਂ 50,000 ਪ੍ਰਤੀ ਮਹੀਨਾ ਪੱਕਾ ਹੈ। ਇੰਨਾ ਹੀ ਨਹੀਂ, ਉਸਨੇ ਫੋਨ ਉੱਤੇ ਕਮਾਈ ਦਾ ਸਬੂਤ ਵੀ ਦਿੱਤਾ। ਇੱਕ ਹੋਰ ਡਿਲੀਵਰੀ ਬੁਆਏ ਨੇ ਦੱਸਿਆ ਕਿ ਇਸ ਤੋਂ ਇਲਾਵਾ ਜੇਕਰ ਉਹ ਬਰਸਾਤ ਦੇ ਮੌਸਮ ਦੇ ਵਿੱਚ ਡਿਲੀਵਰੀ ਕਰਵਾਉਂਦੇ ਹਨ ਤਾਂ ਉਹ ਟਿਪਸ ਤੋਂ ਕਰੀਬ 5000 ਰੁਪਏ ਕਮਾ ਲੈਂਦੇ ਨੇ। ਖਾਸ ਗੱਲ ਇਹ ਹੈ ਕਿ ਕਈ ਪਲੇਟਫਾਰਮਾਂ ਉੱਤੇ ਰਾਸ਼ੀ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ। ਹਾਲਾਂਕਿ ਜੇਕਰ ਡਿਲੀਵਰੀ ਲੰਬੀ ਦੂਰੀ ਤੇ ਹੁੰਦੀ ਹੈ ਤਾਂ ਪਲੇਟਫਾਰਮ ਕਈ ਵਾਰ ਉੱਚੀਆਂ ਫੀਸਾਂ ਵੀ ਲੈਂਦੇ ਨੇ। Bureau report, daily post Punjabi. ਜਾਣੋ ਹਰ ਮਹੀਨੇ ਕਿੰਨਾ ਕਮਾਉਂਦੇ ਨੇ Zomato ਤੇ Swiggy ਡਿਲੀਵਰੀ ਬੁਆਏਜ਼। ਕਿੰਨੀ ਹੋਵੇਗੀ ਇੱਕ ਦਿਨ ਦੀ ਕਮਾਈ, ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੇਕਰ ਡਿਲੀਵਰੀ ਹੋਵੇ ਲੰਬੀ ਦੂਰੀ ਤੇ ਕੀ ਲੈਂਦੇ ਨੇ ਡਿਲੀਵਰੀ ਬੁਆਏਜ਼ ਉੱਚੀਆਂ ਫੀਸਾਂ? ਦਰਅਸਲ Zomato, Swiggy ਵਰਗੀਆਂ ਕਈ ਐਪਸ ਲਗਭਗ ਹਰ ਮੋਬਾਈਲ 'ਚ ਦਿਖਾਈ ਦਿੰਦੀਆਂ ਨੇ। ਅਜਿਹਾ ਇਸ ਲਈ ਵੀ ਹੈ ਕਿਉਂਕਿ ਇਸ ਦੀ ਮਦਦ ਨਾਲ ਮਨਪਸੰਦ ਰੈਸਟੋਰੈਂਟ ਦਾ ਖਾਣਾ ਇੱਕ ਵਾਰ ਕਲਿੱਕ ਕਰਨ ਨਾਲ ਸਿੱਧਾ ਘਰ ਦੇ ਵਿੱਚ ਪਲੇਟ ਦੇ ਵਿੱਚ ਪਹੁੰਚਾਇਆ ਜਾ ਰਿਹਾ ਹੈ। ਹੁਣ ਇਸ ਪ੍ਰਕਿਰਿਆ ਨੂੰ ਪੂਰਾ ਕਰਨ 'ਚ ਸਭ ਤੋਂ ਵੱਡੀ ਭੂਮਿਕਾ ਡਿਲੀਵਰੀ ਬੁਆਏ ਨਿਭਾਉਂਦੇ ਨੇ, ਜੋ ਰੈਸਟੋਰੈਂਟ ਤੋਂ ਤੁਹਾਡੇ ਘਰ ਖਾਣਾ ਲੈ ਕੇ ਆਉਂਦੇ ਨੇ। ਵੱਡਾ ਸਵਾਲ ਇਹ ਹੈ ਕਿ ਇਹ ਡਿਲੀਵਰੀ ਬੁਆਏ ਕਿੰਨੀ ਕਮਾਈ ਕਰਦੇ ਹਨ, ਜੋ ਸਾਰਾ ਦਿਨ ਸ਼ਹਿਰ ਦੇ ਵਿੱਚ ਘੁੰਮਦੇ ਰਹਿੰਦੇ ਨੇ। ਮੀਡੀਆ ਰਿਪੋਰਟਾਂ ਦੇ ਮੁਤਾਬਿਕ ਅਜਿਹੀ ਡਿਲੀਵਰੀ ਬੁਆਏਜ਼ ਦੇ ਨਾਲ ਗੱਲਬਾਤ ਹੋਈ, ਜਿਸ ਦੇ ਵਿੱਚ ਦੱਸਿਆ ਗਿਆ ਤਾਂ ਇੱਕ ਡਿਲੀਵਰੀ ਬੁਆਏ ਤੋਂ ਪੁੱਛਿਆ ਗਿਆ ਕਿ ਉਹਨਾਂ ਦੀ ਤਨਖਾਹ ਕਿੰਨੀ ਹੈ, ਤਾਂ ਆਸ-ਪਾਸ ਖੜੇ ਲੋਕ ਵੀ ਉਹਨਾਂ ਦੀ ਗੱਲ ਸੁਣ ਕੇ ਹੈਰਾਨ ਹੋ ਗਏ। ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਉਹ ਕਿੰਨੀ ਕਮਾਈ ਕਰਦੇ ਨੇ, ਤਾਂ ਜਵਾਬ ਆਇਆ 1500 ਤੋਂ 2000 ਇੱਕ ਦਿਨ 'ਚ ਉਹ ਆਸਾਨੀ ਦੇ ਨਾਲ ਕਮਾ ਲੈਂਦੇ ਨੇ।
ਫਿਰ ਇੱਕ ਹਫ਼ਤੇ ਦੇ ਵਿੱਚ ਉਹ 10,000 ਤੋਂ 12,000 ਹੋ ਜਾਵੇਗੀ। 40 ਤੋਂ 50,000 ਪ੍ਰਤੀ ਮਹੀਨਾ ਪੱਕਾ ਹੈ। ਇੰਨਾ ਹੀ ਨਹੀਂ, ਉਸਨੇ ਫੋਨ ਉੱਤੇ ਕਮਾਈ ਦਾ ਸਬੂਤ ਵੀ ਦਿੱਤਾ। ਇੱਕ ਹੋਰ ਡਿਲੀਵਰੀ ਬੁਆਏ ਨੇ ਦੱਸਿਆ ਕਿ ਇਸ ਤੋਂ ਇਲਾਵਾ ਜੇਕਰ ਉਹ ਬਰਸਾਤ ਦੇ ਮੌਸਮ ਦੇ ਵਿੱਚ ਡਿਲੀਵਰੀ ਕਰਵਾਉਂਦੇ ਹਨ ਤਾਂ ਉਹ ਟਿਪਸ ਤੋਂ ਕਰੀਬ 5000 ਰੁਪਏ ਕਮਾ ਲੈਂਦੇ ਨੇ। ਖਾਸ ਗੱਲ ਇਹ ਹੈ ਕਿ ਕਈ ਪਲੇਟਫਾਰਮਾਂ ਉੱਤੇ ਰਾਸ਼ੀ ਪਹਿਲਾਂ ਤੋਂ ਹੀ ਤੈਅ ਹੁੰਦੀ ਹੈ। ਹਾਲਾਂਕਿ ਜੇਕਰ ਡਿਲੀਵਰੀ ਲੰਬੀ ਦੂਰੀ ਤੇ ਹੁੰਦੀ ਹੈ ਤਾਂ ਪਲੇਟਫਾਰਮ ਕਈ ਵਾਰ ਉੱਚੀਆਂ ਫੀਸਾਂ ਵੀ ਲੈਂਦੇ ਨੇ। Bureau report, daily post Punjabi.